ਬਣਾ ਦੇ, ਬਾਅਦ ਚ ਲਾ ਦੀ।
ਬਾਈ, ਨੀਚੇ ਕਿਉਂ ਬੈਠੀ ਨਾ? ਪੂਰੀ ਬੈਠ ਜਾ।
ਬੜਾ ਜ਼ਿਆਦਾ ਅਸੀਂ ਉਹ ਆ, ਠੀਕ ਹੈ, ਚੜ੍ਹਦੀ ਕਲਾ ਚ ਯਾਰ। ਕਿਉਂ ਬਾਬਾ ਜੀ? ਬਾਬਾ ਜੀ ਤਾਂ ਸਾਡੇ ਲੈ ਬਈ ਆ ਕੇ ਉਹ ਵਿਚਾਰ। ਬਾਬਾ ਜੀ ਦੱਸੋ।
ਭਾਜੀ, ਅਚਾਰ।
ਬਾਬਾ ਜੀ ਦੇ ਕੈਂਪ ਦੇ ਵਿੱਚ ਸਾਰੀਆਂ ਸੇਵਾਵਾਂ, ਸਾਰੀਆਂ ਸੇਵਾਵਾਂ ਬਾਬਾ ਜੀ ਦੇ ਕੈਂਪ ਦੇ ਵਿੱਚ ਅਵੇਲੇਬਲ ਨੇ। ਤੁਸੀਂ ਆਹ ਦੇਖੋ, ਆਹ ਚੱਕੀਂ ਮਾੜਾ ਜਿਹਾ, ਆਹ ਚੱਕੀਂ, ਆਹ ਪੇਟੀ ਦਿਖਾਈਂ।
ਭਾਈ ਸਾਹਿਬ, ਅਚਾਰ ਲਓ।
ਆਹ ਪੇਟੀ ਕੱਢ ਕੇ ਦਿਖਾ ਦੇ, ਇਹਦੇ ਤੋਂ ਖੋਲ। ਕਈ ਬੰਦੇ ਬੜੇ ਇਹ ਚੀਜ਼ ਦੇ ਵਿੱਚ ਕਹਿੰਦੇ ਆ, ਆਹ ਪੇਟੀਆਂ ਦੀਆਂ ਪੇਟੀਆਂ ਬਾਬਾ ਜੀ ਕੋਲ ਉਰੇ ਪਈਆਂ ਨੇ, ਰਿਆੜ ਸਾਹਿਬ ਕੋਲ। ਇਹ ਗੱਲਾਂ ਇਹ ਬਹੁਤ ਬੰਦੇ ਸ਼ਰਮਾਉਂਦੇ, ਹਰੇਕ ਦੀ ਧੀ, ਭੈਣ, ਮਾਂ ਤੇ ਸਾਰਿਆਂ ਤੇ ਹੀ ਆਉਂਦਾ। ਇਹ ਕੋਈ ਅਲੱਗ ਨਹੀਂ ਹੈਗਾ ਵੀ ਕਿਸੇ ਦੇ ਅਲੱਗ, ਹਰੇਕ ਫੀਮੇਲ ਸਾਡੀ ਜਨਨੀ ਦੇ ਹਰੇਕ ਦੇ ਹਿੱਸੇ ਦੇ ਜ਼ਰੂਰੀ ਲੋੜ ਆ। ਸੋ ਇੰਨੀ ਇੰਨੀ ਚੀਜ਼ ਵੀ ਸੋਚ ਕੇ ਹਨਾ, ਕਈ ਬੰਦੇ ਬਹੁਤ ਇਹ ਗੱਲਾਂ ਕਰਦੇ ਆ ਵੀ ਪਵਿੱਤਰ ਨਾ ਪਵਿੱਤਰ, ਉਹਨਾਂ ਨੇ ਜੇ ਉਹ ਨਾ ਆਹ ਚੀਜ਼ ਨਾ ਹੋਵੇ ਤਾਂ ਅਸੀਂ ਵੀ ਨਾ ਪੈਦਾ ਹੋਈਏ। ਪਹਿਲੀ ਗੱਲ ਇਹੀ ਆ, ਜੇ ਆਹ ਚੀਜ਼ ਨਾ ਹੋਵੇ ਨਾ ਤੇ ਇੱਕ ਕਿਉਂ ਇਹ ਸੀਨੀਅਰ ਪੱਤਰਕਾਰ ਨੇ ਸਾਡੇ। ਸੋ ਕਹਿਣ ਦਾ ਮਤਲਬ ਆ ਵੀ ਗਰਾਊਂਡ ਰਿਐਲਿਟੀ ਹੈ ਜੀ ਇਹ। ਅਸੀਂ ਤਾਂ ਚੱਲ ਜਾਣਾ ਜੀ ਅੱਜ, ਅਸੀਂ ਤਾਂ ਫੋਟੋ ਫੂਟੋ ਕਰਾਉਣ ਆਏ ਆ, ਅਸੀਂ ਤਾਂ ਚੱਲ ਜਾਣਾ, ਪਰ ਜਿਹੜੇ ਇੱਥੇ ਰਹਿ ਰਹੇ ਆ ਇਹਨਾਂ ਦੇ, ਉਹ ਦਿਖਾ, ਉਹ ਦੇਖ, ਗੱਦੇ ਪਏ ਆ ਸਾਰਾ ਕੁਝ ਪਿਆ, ਗੱਦੇ, ਗੱਡੀ ਦੇ ਵਿੱਚ ਸਾਰਾ ਕੁਝ ਇਹਨਾਂ ਕੋਲੋਂ, ਬਾਹਰ ਸੌਣਾ। ਹੁਣ ਇਹਨਾਂ ਨੂੰ ਕਿਹੜਾ ਕਿਸੇ ਨੇ ਤਨਖਾਹ ਦੇਣੀ ਆ? ਇਹ ਯੋਧੇ ਨੇ, ਇਹਨਾਂ ਨੂੰ ਆਪਾਂ ਸਿੱਖਾਂ ਦੇ ਬੱਚਿਆਂ ਨੇ, ਆਪਣੇ ਭਾਈਚਾਰੇ ਵਾਲਿਆਂ ਨੇ ਅੱਗੇ ਜ਼ਰੂਰ ਲੈ ਕੇ ਆਉਣਾ।
ਭਾਈ, ਤੁਸੀਂ ਕੁਰਸੀ ਲੈ ਕੇ ਨਾ ਸ਼ੈੱਡ ਥੱਲੇ ਬਹਿ ਕੇ ਰੋਟੀ ਖਾ ਲਓ, ਪਾਣੀ ਗਿਰ ਰਿਹਾ ਤੁਹਾਡੇ ਉੱਪਰ।
ਅਚਾਰ ਦੋ, ਅਚਾਰ ਲਵੋ।
ਸੋ ਗੁਰੂ ਸਾਹਿਬ ਚੜ੍ਹਦੀ ਕਲਾ ਕਰਨ।
ਉਹ ਉੱਥੇ ਬਹਿ ਜਾਓ ਕੁਰਸੀ ਲੈ ਕੇ, ਪਾਣੀ 'ਚ ਬੈਠਣਾ
ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਬਾਬਾ ਜੀ ਦਾ ਹੌਸਲਾ ਅਫਜ਼ਾਈ ਬਣਾਇਓ। ਕੰਮ ਐਡਾ ਵੱਡਾ ਔਰ ਪੇਜ ਤੇ ਕੁਝ ਵੀ ਨਹੀਂ, ਐਡਾ ਵੱਡਾ ਕੰਮ, ਪੇਜ ਤੇ ਕੁਝ ਵੀ ਨਹੀਂ ਹੈਗਾ। ਸੋ ਤੁਸੀਂ ਇਹ ਕਰਕੇ ਦਿਖਾਉਣੀ ਕਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਗਤ ਦਾ ਇਕੱਠ ਦਿਖਾ ਦੇ, ਆਹ ਟਾਈਮ ਦੱਸ। ਦੇਖੋ ਸਾਰੇ ਭਰਾ ਖੜੇ ਆ। ਹਾਂਜੀ, 10 ਵੱਜ ਗਏ ਰਾਤ ਦੇ 10, ਤੇ ਮੈਂ ਕਿਹਾ ਐ ਲੱਗਦਾ ਵੀ ਜਿਵੇਂ ਹਜੇ ਸ਼ੁਰੂ ਹੋਇਆ ਕੰਮ। ਦੇਖੋ ਸੰਗਤ ਖੜੀ ਆ, ਭਰਾ ਖੜੇ ਆਪਣੇ, ਕਿੰਨੀ ਦੂਰੋਂ ਆਏ ਆ ਇਹ ਹਨਾ।
ਬਾਬਾ ਜੀ ਹੁਣੀ ਕਹਿੰਦੇ ਸਾਰੀ ਰਾਤ ਲੰਗਰ ਚਲਾਉਣਾ ਜੀ। ਵੀਰੇ,
ਤੇ ਅਸੀਂ ਵੀ ਬਾਬਾ ਜੀ ਕੋਲੋਂ ਫੋਟੋ ਕਰਾ ਕੇ ਚੱਲ ਜਾਣਾ, ਸਵੇਰੇ ਜੁੱਤੀਆਂ ਵੇਚਣੀਆਂ। ਤੇ ਇਹ ਸਾਰੀ ਰਾਤ ਮੈਂ ਕਿਹਾ ਕੱਲੀ ਕੱਲੀ ਚੀਜ਼, ਬ੍ਰੈਡ, ਚੀਨੀ, ਚਾਹ ਪੱਤੀ, ਪਾਣੀ ਦੇ ਕਿੱਲੇ।
ਬਾਬਾ ਜੀ ਹੁਣੀ ਕਹਿੰਦੇ ਸਾਰੀ ਰਾਤ ਲੰਗਰ ਚਲਾਉਣਾ। ਚਾਹ ਬਣਦੀ ਪਈ ਆ ਤਾਜੀ ਹੁਣ ਰਾਤ।
ਮੈਂ ਕਿਹਾ ਉਹ ਚਾਹ ਬਣਾਉਂਦੇ ਪਏ ਆ, ਦੇਖੋ ਆਪਣੇ ਸੌਣ ਦਾ ਕੋਈ ਪ੍ਰਬੰਧ ਨਹੀਂ, ਕੋਈ ਕਮਰੇ ਨਹੀਂ ਵੀ ਏਦਾਂ ਕਮਰੇ ਜਾ ਕੇ ਸੌਣਾ। ਉਹ ਪਏ ਆ ਗੱਦੇ, ਉਹ ਦੇਖੋ ਉਹ ਗੱਦੇ ਪਏ ਆ। ਸੋ ਗੁਰੂ ਸਾਹਿਬ ਚੜ੍ਹਦੀ ਕਲਾ ਕਰਨ, ਅਸੀਂ ਇਹਨਾਂ ਦੇ ਪੈਰਾਂ ਦੀ ਧੂੜ ਦੇ ਬਰਾਬਰ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।